ਔਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਨੇ ਸਾਥੋਂ ਕੋਈ ਪੈਸੇ ਨਹੀਂ ਲੈਣੇ ਹਨ, ਕੋਈ ਵੋਟਾਂ ਨਹੀਂ ਲੈਣੀਆਂ ਹਨ, ਕੋਈ ਇਹਨਾਂ ਦਾ ਰਾਜਨੀਤਿਕ ਲਾਭ ਨਹੀਂ ਹੈ, ਤਾਂ ਫਿਰ ਉਹ ਵੀ ਇਹ ਸਾਡੇ ਬੱਚਿਆਂ ਨੂੰ ਪੜ੍ਹਾਉਣ ਲਈ ਆਏ ਨੇ। ਤੇ ਉੱਥੋਂ ਦੀ ਲੇਡੀਜ਼ ਖਾਸ ਕਰਕੇ ਸਾਡੇ ਨਾਲ ਬਹੁਤ ਸਹਿਯੋਗ ਫਿਰ ਕਰਨ ਲੱਗ ਜਾਂਦੀਆਂ ਸੀ। ਇਸ ਕਰਕੇ ਸਾਡਾ ਸਕੂਲ ਬੜਾ ਸਕਸੈਸਫੁਲ ਚੱਲਦਾ।
Bathinda ਦੇ ਜੋਗੀ ਨਗਰ ਦੇ ਵਿੱਚ ਇਸ ਵਕਤ ਮੌਜੂਦ ਹੈ ਤੇ ਜੋ ਟਰਾਲੀ ਤੁਸੀਂ ਦੇਖ ਰਹੇ ਹੋ, ਕੋਈ ਟਰਾਲੀ ਨਹੀਂ ਸਗੋਂ ਮੋਬਾਈਲ ਸਕੂਲ ਹੈ। ਗੁੱਡਵਿਲ ਜੋ ਸੇਵਾ ਸੁਸਾਇਟੀ ਹੈ, ਉਹਨਾਂ ਦੇ ਵੱਲੋਂ ਸਕੂਲ ਤਿਆਰ ਕੀਤਾ ਗਿਆ, ਜੋ ਸਲਮ ਏਰੀਆ ਦੇ ਵਿੱਚ ਬੱਚੇ ਹੁੰਦੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਕੰਮ ਕਰਦੀ ਹੈ ਗੁੱਡਵਿਲ ਸੁਸਾਇਟੀ। ਜੋ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਪੜ੍ਹਾਇਆ ਜਾ ਰਿਹਾ, ਸਿੱਖਿਆ ਦੇ ਰਹੇ ਨੇ ਅਧਿਆਪਕ।
ਸਰ, ਜਿਹੜੀ ਸਾਡੇ ਕੋਲ ਜਵਾਕ ਆਉਂਦੇ ਨੇ, ਬੱਚੇ ਆਉਂਦੇ ਨੇ ਸਰ, ਇਹ ਉਹ ਸਲਮ ਏਰੀਆ ਦੇ ਬੱਚੇ ਨੇ ਜਿਹੜੇ ਸਕੂਲ ਨਹੀਂ ਜਾਂਦੇ ਨੇਗੇ। ਆਪਾਂ ਕਹਿ ਸਕਦੇ ਸਰ, ਇਹ ਮਾਈਗ੍ਰੇਟ ਹੋ ਕੇ ਆਉਂਦੇ ਨੇ ਦੂਜੀ ਜਗ੍ਹਾ ਤੋਂ, ਤਾਂ ਕਰਕੇ ਇਹਨਾਂ ਦੇ ਆਧਾਰ ਕਾਰਡ ਕਰਕੇ ਕਈ ਵਾਰ ਇਹਨਾਂ ਨੂੰ ਗਵਰਨਮੈਂਟ ਸਕੂਲ ਨਹੀਂ ਲੈਂਦਾ ਗਾ। ਠੀਕ ਹੈ, ਇਸ ਕਰਕੇ ਸਰ ਇਹ ਗੁੱਡਵਿਲ ਮੋਬਾਈਲ ਸਕੂਲ ਇਹਨਾਂ ਨੂੰ ਪ੍ਰਾਇਮਰੀ ਐਜੂਕੇਸ਼ਨ ਪ੍ਰੋਵਾਈਡ ਕਰਦਾ ਤਾਂ ਕਿ ਅਸੀਂ ਇਹਨਾਂ ਦਾ ਕੁਛ ਨਾ ਕੁਛ ਪ੍ਰਾਇਮਰੀ ਐਜੂਕੇਸ਼ਨ ਪ੍ਰੋਵਾਈਡ ਕਰੀਏ, ਮੈਥਸ ਔਰ ਪੰਜਾਬੀ ਪੜ੍ਹਾ ਕੇ ਇਹਨਾਂ ਨੂੰ ਆਪਣਾ ਜਿਹੜਾ ਗਵਰਨਮੈਂਟ ਸਕੂਲ ਹੈ ਉਹਦੇ ਵਿੱਚ ਐਡਮਿਟ ਕਰਵਾ।
ਜਿਨ੍ਹਾਂ ਵੱਲੋਂ ਇਹ ਸਕੂਲ ਦੀ ਸ਼ੁਰੂਆਤ ਕੀਤੀ ਗਈ, ਕੇ ਕੇ ਗਰਗ ਨੇ, ਉਹ ਵੀ ਸਾਡੇ ਨਾਲ ਇਸ ਵਕਤ ਮੌਜੂਦ ਨੇ, ਜੋ ਰੇਲਵੇ ਦੇ ਵਿੱਚੋਂ ਇੰਜੀਨੀਅਰ ਰਿਟਾਇਰ ਹੋਏ ਨੇ। ਗਰਗ ਸਾਹਿਬ, ਸਕੂਲ ਦੀ ਸ਼ੁਰੂਆਤ ਕਦੋਂ ਕੀਤੀ ਤੇ ਇਹ ਮਾਈਂਡ ਦੇ ਵਿੱਚ ਕਿਵੇਂ ਆਇਆ ਇਸ ਤਰ੍ਹਾਂ ਸਕੂਲ ਚਲਾਉਣੇ ਆ ਸਲਮ ਏਰੀਆ ਦੇ ਵਿੱਚ?
ਇਹ ਸ਼ੁਰੂਆਤ ਤਾਂ ਇਹਦੀ 2006 ਤੋਂ ਹੋਈ ਸੀ ਜੀ। ਇਸ ਤੋਂ ਪਹਿਲਾਂ ਮੈਂ ਜਦੋਂ ਰੇਲਵੇ ਦੇ ਵਿੱਚ ਅਧਿਕਾਰੀ ਸੀ ਤਾਂ ਮੈਂ ਆਪਣੇ ਏਸੀ ਕੂਪੇ ਦੇ ਵਿੱਚ ਬੈਠਾ ਸੋਚਦਾ ਰਹਿੰਦਾ ਸੀ, ਜਦੋਂ ਮੈਂ ਲਾਈਨ ਦੇ ਨਾਲ ਨਾਲ ਝੁੱਗੀਆਂ ਨੂੰ ਦੇਖਦਾ ਸੀ, ਬੱਚਿਆਂ ਨੂੰ ਦੇਖਦਾ ਸੀ ਕਿ ਇਹਨਾਂ ਦੀ ਬੜੀ ਮਾੜੀ ਹਾਲਤ ਹੈ। ਉੱਥੇ ਹੀ ਈਜ਼ ਆਊਟ ਕਰਨਾ, ਉੱਥੇ ਵੀ ਜਿਸ ਤਰ੍ਹਾਂ ਦਾ ਇਹ ਰਹਿੰਦੇ ਨੇ ਪਤਾ ਹੀ ਹੈ ਤੁਹਾਨੂੰ। ਤੇ ਉਸ ਨੂੰ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਜੇ ਕਦੇ ਰੱਬ ਨੇ ਮੈਨੂੰ ਵੀ ਮੌਕਾ ਦਿੱਤਾ ਤਾਂ ਮੈਂ ਇਹਨਾਂ ਲਈ ਕੁਝ ਕਰ ਪਾਵਾਂ। ਤੇ ਫਿਰ ਰਿਟਾਇਰਮੈਂਟ ਤੋਂ ਬਾਅਦ ਮੈਂ ਸੁਸਾਇਟੀ ਦੇ ਵਿੱਚ ਆਪਦਾ ਇਹ ਵਿਚਾਰ ਸਾਂਝਾ ਕੀਤਾ ਤੇ ਸੁਸਾਇਟੀ ਨੇ ਬਹੁਤ ਹੀ ਖੁਸ਼ੀ ਮਨ ਦੇ ਨਾਲ ਸਹਿਯੋਗ ਦਿੱਤਾ ਤੇ ਇਸ ਨੂੰ ਅਪਰੂਵ ਕਰਤਾ ਕਿ ਠੀਕ ਹੈ, ਇਹ ਬਹੁਤ ਹੀ ਵੈਲਫੇਅਰ ਦਾ ਕੰਮ ਹੈ ਜਿਹੜਾ ਕਿ ਝੁੱਗੀ ਝੋਪੜੀ ਦੇ ਜ਼ਰੂਰਤਮੰਦ ਬੱਚਿਆਂ ਨੂੰ ਅਸੀਂ ਵਿੱਦਿਆ ਦੇਣੀ ਹੈ। ਤੇ ਉਸ ਤੋਂ ਬਾਅਦ ਫਿਰ 2006 ਦੇ ਵਿੱਚ ਇਹ ਸਕੂਲ ਅਸੀਂ ਸ਼ੁਰੂ ਕੀਤਾ।
ਲੰਬਾ ਸਮਾਂ ਹੋ ਗਿਆ ਸਕੂਲ ਚਲਾਉਂਦੇ ਨੂੰ, ਚੁਣੌਤੀਆਂ ਮਿਲੀਆਂ, ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਚੁਣੌਤੀਆਂ ਤਾਂ ਫਿਰ ਹੁੰਦੀਆਂ ਹੀ ਨੇ। ਜਦੋਂ ਤੁਸੀਂ ਨਵਾਂ ਕੰਮ ਕੋਈ ਵਿੱਢਦੇ ਹੋ, ਉਹ ਚੁਣੌਤੀਆਂ ਤਾਂ ਆਉਂਦੀਆਂ ਨੇ, ਪਰ ਜੇ ਤੁਹਾਡੀ ਕਮਿਟਮੈਂਟ ਹੋਵੇ, ਤੁਹਾਡਾ ਮਨ ਪੱਕਾ ਹੋਵੇ, ਇਰਾਦਾ ਤੁਹਾਡਾ ਬਿਲਕੁਲ ਇੱਟ ਵਰਗਾ ਹੋਵੇ, ਤਾਂ ਫਿਰ ਉਹਨਾਂ ਚੁਣੌਤੀਆਂ ਦਾ ਤੁਹਾਨੂੰ ਸਾਹਮਣਾ ਤਾਂ ਕਰਨਾ ਹੀ ਪੈਂਦਾ ਹੈ। ਔਰ ਤੁਸੀਂ ਝੁੱਗੀ ਝੋਪੜੀ ਦੇ ਜਿਹੜੇ ਵਾਸੀ ਨੇ, ਤੁਹਾਨੂੰ ਪਤਾ ਹੀ ਹੈ ਕਿ ਉਹ ਬੜਾ ਅਨਆਰਗੇਨਾਈਜ਼ ਸੈਕਟਰ ਹੈ, ਉਹਦੇ ਵਿੱਚ ਉਹ ਬੜੀਆਂ ਪ੍ਰੋਬਲਮਾਂ ਵੀ ਪੈਦਾ ਕਰਦੇ ਨੇ। ਪਰ ਅਸੀਂ ਜਦੋਂ ਦ੍ਰਿੜ ਨਿਸ਼ਚੇ ਦੇ ਨਾਲ ਹੌਲੀ ਹੌਲੀ ਉਹਨਾਂ ਦੇ ਨਾਲ ਦੱਸਦੇ ਸੀ ਔਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਨੇ ਸਾਥੋਂ ਕੋਈ ਪੈਸੇ ਨਹੀਂ ਲੈਣੇ ਹਨ, ਕੋਈ ਵੋਟਾਂ ਨਹੀਂ ਲੈਣੀਆਂ ਹਨ, ਕੋਈ ਇਹਨਾਂ ਦਾ ਰਾਜਨੀਤਿਕ ਲਾਭ ਨਹੀਂ ਹੈ, ਤਾਂ ਫਿਰ ਉਹ ਵੀ ਇਹ ਸਾਡੇ ਬੱਚਿਆਂ ਨੂੰ ਪੜ੍ਹਾਉਣ ਲਈ ਆਏ ਨੇ, ਤੇ ਉੱਥੋਂ ਦੀ ਲੇਡੀਜ਼ ਖਾਸ ਕਰਕੇ ਸਾਡੇ ਨਾਲ ਬਹੁਤ ਸਹਿਯੋਗ ਫਿਰ ਕਰਨ ਲੱਗ ਜਾਂਦੀਆਂ ਸੀ। ਇਸ ਕਰਕੇ ਸਾਡਾ ਸਕੂਲ ਬੜਾ ਸਕਸੈਸਫੁਲੀ ਚੱਲਦਾ।
ਅੱਛਾ, ਹੁਣ ਤੱਕ ਲੰਬਾ ਸਮਾਂ ਹੋ ਗਿਆ ਚਲੋ ਸਕੂਲ ਚਲਾਉਂਦੇ ਨੂੰ, ਕਿੰਨੇ ਬੱਚੇ ਇੱਥੋਂ ਪੜ੍ਹ ਕੇ ਗਏ ਆ? ਫਿਰ ਉਹਨਾਂ ਨੂੰ ਬੱਚਿਆਂ ਨੂੰ ਦਾਖਲਾ ਵੀ ਤੁਸੀਂ ਆਪ ਕਰਾਉਂਦੇ ਹੋ ਸਕੂਲ ਦੇ ਵਿੱਚ?
ਇਹ ਸਾਡਾ 14ਵਾਂ ਸਕੂਲ ਹੈ ਜੀ, ਔਰ ਇੱਕ ਸਕੂਲ ਦੇ ਵਿੱਚ ਅਸੀਂ 40 ਤੇ 50 ਦੇ ਵਿਚਾਲੇ ਤਕਰੀਬਨ ਬੱਚੇ ਅਸੀਂ ਪੜ੍ਹਾਉਂਦੇ ਆਂਗੇ ਇੱਕ ਸਾਲ ਲਈ, ਔਰ ਉਹਨਾਂ ਦੀ ਅਸੀਂ ਐਡਮਿਸ਼ਨ ਨਾਲ ਲੱਗਦੇ ਗੌਰਮੈਂਟ ਪ੍ਰਾਇਮਰੀ ਸਕੂਲ 'ਚ ਕਰਾ ਦਿੰਨੇ ਆ, ਤੇ ਇਹਨਾਂ ਦੇ ਸਾਰੇ ਆਧਾਰ ਕਾਰਡ, ਸਾਰਾ ਕੁਝ ਜੋ ਡਾਕੂਮੈਂਟਸ ਨੇ ਉਹ ਸਾਡੇ ਕੋਲੇ ਅਵੇਲੇਬਲ ਹੁੰਦੇ ਨੇ, ਅਸੀਂ ਉੱਥੇ ਕਰਾ ਦਿੰਨੇ ਆ। ਕਈ ਵਾਰੀ ਇਹ ਲੋਕ ਜਦੋਂ ਕੋਈ 500 ਮੀਟਰ ਜਾਂ 1 ਕਿਲੋਮੀਟਰ ਤੇ ਉਹ ਸਕੂਲ ਹੋਵੇ ਤਾਂ ਇਹ ਗੁਰੇਜ਼ ਕਰਦੇ ਨੇ ਵੀ ਅਸੀਂ ਤੇ ਬੱਚਿਆਂ ਨੂੰ ਨਾ ਭੇਜੀਏ, ਪਰ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚੋਂ ਤਕਰੀਬਨ ਜਿੰਨੇ ਅਸੀਂ ਬੱਚੇ ਪੜ੍ਹਾਏ ਹੁੰਦੇ ਨੇ 80% ਬੱਚਿਆਂ ਤੱਕ ਉੱਥੇ ਅਸੀਂ ਦਾਖਲਾ ਕਰਵਾ ਰਹੇ।
ਅੱਛਾ, ਟੀਚਰ ਵੀ ਇੱਕ ਹੈ?
ਹਾਂ, ਇੱਕ, ਕਿਉਂਕਿ ਸਾਡਾ ਇੱਕੋ ਹੀ ਸਕੂਲ ਹੈ ਜੀ, ਇੱਕ ਐਟ ਏ ਟਾਈਮ ਇੱਕ ਸਾਲ ਲਈ, ਔਰ ਇੱਕ ਹੀ ਅਸੀਂ ਲੇਡੀ ਟੀਚਰ ਰੱਖਦੇ ਹਾਂ ਜਿਹੜੀ ਕਿ ਇਹਨਾਂ ਨੂੰ ਬਖੂਬੀ ਪੜ੍ਹਾਉਂਦੀ।
ਤੇ ਸਰਕਾਰ ਦਾ ਕੋਈ ਸਹਿਯੋਗ, ਪ੍ਰਸ਼ਾਸਨ ਦਾ ਕੋਈ ਸਹਿਯੋਗ ਮਿਲੇ?
ਪ੍ਰਸ਼ਾਸਨ ਦਾ ਸਹਿਯੋਗ ਤਾਂ ਇਹ ਹੈ ਕਿ ਪਹਿਲਾਂ ਤਾਂ ਸਾਨੂੰ ਕੋਈ ਸਹਿਯੋਗ ਨਹੀਂ ਸੀਗਾ। ਵੈਸੇ ਅਸੀਂ ਜਦੋਂ ਜਾਂਦੇ ਸੀ ਤਾਂ ਉਹ ਸਾਡੀ ਵਾਹ ਵਾਹ ਤਾਂ ਜ਼ਰੂਰ ਕਰਦੇ ਸੀ, ਪਰ ਨਾ ਤਾਂ ਸਾਨੂੰ ਕੋਈ ਵਿੱਤੀ ਸਹਾਇਤਾ ਤੇ ਨਾ ਹੋਰ ਕਿਸੇ ਦੀ। ਪਰ ਪਿਛਲੇ 2-3 ਸਾਲ ਤੋਂ ਜਦੋਂ ਇੱਥੇ ਡਿਪਟੀ ਕਮਿਸ਼ਨਰ ਮਿਸਟਰ ਸ਼ੌਕਤ ਅਹਿਮਦ ਪਰੇ ਆਏ ਸੀ, ਉਹਨਾਂ ਦਾ ਵੀ ਵਿਚਾਰ ਇਹਨਾਂ ਬੱਚਿਆਂ ਬਾਰੇ ਬੜਾ ਸ਼ੁੱਧ ਸੀ ਕਿ ਇਹਨਾਂ ਬੱਚਿਆਂ ਨੂੰ ਵੀ ਸਿੱਖਿਆ ਮਿਲਣੀ ਚਾਹੀਦੀ ਹੈ। ਔਰ ਮੈਂ ਉਹਨਾਂ ਨੂੰ ਦਰਖਾਸਤ ਕੀਤੀ, ਬੇਨਤੀ ਕੀਤੀ ਕਿ ਸਰ, ਤੁਸੀਂ ਤਾਂ 2-3 ਸਾਲ ਤੁਹਾਡਾ ਟੈਨਿਓਰ ਹੈ, ਚਲੇ ਜਾਓਗੇ, ਇਹ ਫੇਰ ਵਿੱਚ ਹੀ ਰਹਿ ਜਾਏਗਾ ਕੰਮ, ਇਹਦਾ ਕੋਈ ਪੱਕਾ ਇਲਾਜ ਕਰਕੇ ਜਾਓ। ਤਾਂ ਉਹਨਾਂ ਨੇ ਫਿਰ ਇੱਕ Bathinda ਡਿਸਟ੍ਰਿਕਟ ਐਜੂਕੇਸ਼ਨ ਸੁਸਾਇਟੀ ਬਣਾਈ। ਉਹ ਰਜਿਸਟਰਡ ਸੁਸਾਇਟੀ ਹੈ ਜਿਹਦੇ ਵਿੱਚ ਕਿ ਡਿਪਟੀ ਕਮਿਸ਼ਨਰ ਹੀ ਉਹਦੇ ਆਨਰੇਰੀ ਪ੍ਰੈਜ਼ੀਡੈਂਟ ਹੈ ਤੇ ਉਹਦੇ ਐਗਜ਼ੀਕਿਊਟਿਵ ਮੈਂਬਰਾਂ ਦੇ ਵਿੱਚ ਗੁੱਡਵਿਲ ਸੁਸਾਇਟੀ ਵੀ ਹੈ, ਜਿੱਥੇ ਕਿ ਮੈਂ ਸਮੇਂ-ਸਮੇਂ ਸਿਰ ਮੀਟਿੰਗ ਵੀ ਅਟੈਂਡ ਕਰਦੇ ਹਾਂ। ਜੋ ਉਹਨਾਂ ਕੰਨੀਓਂ ਇੰਸਟਰਕਸ਼ਨਾਂ ਹੁੰਦੀਆਂ ਉਹ ਵੀ ਫੋਲੋ ਕਰਦੀਆਂ, ਅਸੀਂ ਜੋ ਆਪਦੇ ਕੰਨੀਓਂ ਸੁਝਾਅ ਹੈ ਉਹਨਾਂ ਨੂੰ ਵੀ ਦਿੰਦੇ। ਅਦਰਵਾਈਜ਼ ਕੋਈ ਵਿੱਤੀ ਸਹਾਇਤਾ ਕੋਈ ਨਹੀਂ। ਤੇ 2022 ਦੇ ਵਿੱਚ ਜਦੋਂ ਇਹ ਅਸੀਂ ਸ਼ੁਰੂ ਕੀਤੀ ਸੀ ਤਾਂ ਉਹਨਾਂ ਨੂੰ ਹੀ ਬੁਲਾ ਕੇ ਮੈਂ ਪਰੇ ਸਾਹਿਬ ਨੂੰ ਇਸ ਦੀ ਇਨਾਗੂਰੇਸ਼ਨ ਕਰਵਾਈ ਸੀ।
ਅੱਛਾ, ਲਾਸਟ ਵਾਲ, ਗੁੱਡਵਿਲ ਮੋਬਾਈਲ ਸਕੂਲ ਇਹਦਾ ਨਾਮ ਕਿਵੇਂ ਰੱਖਿਆ?
ਗੁੱਡਵਿਲ ਮੋਬਾਈਲ ਸਕੂਲ ਇਸ ਕਰਕੇ ਰੱਖਿਆ ਜੀ ਕਿਉਂਕਿ ਇਹ ਚੱਲਦਾ ਫਿਰਦਾ ਸਕੂਲ ਹੈ। ਇਹ ਇੱਕ ਸਲਮ ਬਸਤੀ ਤੋਂ ਦੂਜੀ ਸਲਮ ਬਸਤੀ ਦੇ ਵਿੱਚ ਅਸੀਂ ਇੱਕ ਸਾਲ ਤੋਂ ਬਾਅਦ ਚਲਿਆ ਜਾਂਦਾ ਹੈ। ਇਸੇ ਕਰਕੇ ਅਸੀਂ ਇਹ ਟਾਇਰਾਂ ਦੇ ਉੱਪਰ ਇਹ ਚੱਲਦਾ ਫਿਰਦਾ ਸਕੂਲ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਵੀ ਇਹ ਸਕੂਲ ਔਨ ਵੀਲਜ਼, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਅਸੀਂ ਟਰੈਕਟਰ ਦੀ ਮਦਦ ਦੇ ਨਾਲ ਟੋ ਕਰਕੇ ਅਸੀਂ ਜਦੋਂ ਇੱਥੋਂ ਜਾਂਦੇ ਹਾਂ ਤਾਂ ਇਸ ਨੂੰ ਉੱਥੇ ਲੈ ਜਾਂਦੇ ਹਾਂ। ਸਾਨੂੰ ਹੋਰ ਚੀਜ਼, ਆਪਦਾ ਸਮਾਨ ਜਾਂ ਕੋਈ ਚੀਜ਼ ਸ਼ਿਫਟ ਨਹੀਂ ਕਰਨੀ ਪੈਂਦੀ, ਸਾਰਾ ਸਕੂਲ ਹੀ ਉੱਥੇ ਸ਼ਿਫਟ ਹੋ ਜਾਂਦਾ ਹੈ। ਇਸ ਕਰਕੇ ਅਸੀਂ ਇਹਨੂੰ ਮੋਬਾਈਲ ਸਕੂਲ ਦਾ ਨਾਂ ਦਿੱਤਾ ਹੈ। ਔਰ ਇਸ ਦੀ ਸਾਨੂੰ ਬਣਾਉਣ ਦੇ ਵਿੱਚ ਜੋ ਸਹਾਇਤਾ ਦਿੱਤੀ, ਉਹ ਜਿਸ ਵੇਲੇ ਇਹ ਸਕੂਲ ਬਣਾਇਆ ਉਸ ਵੇਲੇ ਉਹ ਲੇਡੀ ਦੀ ਉਮਰ 102 ਸਾਲ ਸੀਗੀ। ਉਹਦਾ ਨਾਂ ਸੀ ਮਾਤਾ ਵਿਦਿਆ ਦੇਵੀ। ਉਸੇ ਦੇ ਨਾਂ ਤੇ ਅਸੀਂ ਵੈਨ ਦਾ ਨਾਂ ਰੱਖਿਆ ਮਾਤਾ ਵਿਦਿਆ ਦੇਵੀ ਗੁੱਡਵਿਲ ਮੋਬਾਈਲ ਸਕੂਲ ਵੈਨ। ਉਹਨਾਂ ਨੇ ਸਾਨੂੰ ਇਹਦੇ ਵਿੱਚ ਕਾਫੀ ਮੁੱਢਲੇ ਤੌਰ ਤੇ ਬਹੁਤ ਹੀ ਮੇਜਰ ਸਾਨੂੰ ਫੰਡਸ ਦਿੱਤੇ ਤਾਂ ਕਿ ਇਹ ਸਕੂਲ ਤਾਂ ਹੀ ਇਹ ਬਣ ਸਕਿਆ। ਫਿਰ ਅਸੀਂ ਕੁਝ ਸੁਸਾਇਟੀ ਨੇ ਵੀ ਆਪਦੇ ਪੱਲਿਓਂ ਪਾਇਆ ਤੇ ਇਹ ਸਕੂਲ ਖੜਾ।
ਸੋ ਬਿਲਕੁਲ ਕੇ ਕੇ ਗਰਗ ਹੋਰੀ ਨੇ ਜਿਨ੍ਹਾਂ ਵੱਲੋਂ ਇਸ ਸਕੂਲ ਨੂੰ ਚਲਾਇਆ ਜਾ ਰਿਹਾ ਹੈ। ਬੱਚਿਆਂ ਨੂੰ ਇੱਥੇ ਪੜ੍ਹਾ ਕੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਵੀ ਦਵਾ ਚੁੱਕੇ ਨੇ, ਲੇਕਿਨ ਕੋਈ ਮੁਫਤ ਰਾਸ਼ਨ ਨਹੀਂ ਵੰਡ ਰਹੇ, ਮੁਫਤ ਗਿਆਨ ਵੰਡ ਰਹੇ ਨੇ ਸਲਮ ਏਰੀਆ ਦੇ ਬੱਚਿਆਂ ਨੂੰ। ਬੱਚੇ ਵੀ ਆ ਰਹੇ ਨੇ, ਬੱਚੇ ਪੜ੍ਹ ਵੀ ਰਹੇ ਨੇ, ਲੇਡੀਜ਼ ਅਧਿਆਪਕ ਵੀ ਰੱਖੀ ਹੋਈ ਹੈ ਜੋ ਬੱਚਿਆਂ ਨੂੰ ਪੜ੍ਹਾ ਰਹੇ ਨੇ ਤੇ ਲੇਕਿਨ ਸਰਕਾਰ ਨੂੰ ਵੀ ਉਹਨਾਂ ਦਾ ਸਹਿਯੋਗ ਦੇਣ ਦੀ ਲੋੜ ਹੈ। ਸਰਕਾਰ ਵੀ ਇਸ ਵੱਲ ਨਿਗਾਹ ਮਾਰੇ, ਇਸ ਵੱਲ ਇਹਨਾਂ ਦੀ ਮਦਦ ਕਰੇ ਤੇ ਤਾਂ ਕਿ ਸਕੂਲ ਨੂੰ ਹੋਰ ਵੀ ਅੱਗੇ ਵਧਾਇਆ ਜਾ ਸਕਦੇ, ਕੋਈ ਵੀ ਬੱਚਾ ਪੜ੍ਹਾਈ ਤੋਂ ਵੰਚਿਤ ਨਾ ਰਹੇ। ਕੁਨਾਲ ਬਾਂਸਲ, Punjab Tak, Bathinda.